ਦੇਖਣ ਵਾਲੇ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ Malout Tractor Mandi, ਇੱਕ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਜੀ ਆ। ਤੇ ਤੇ ਟਰੈਕਟਰ ਮੰਡੀ ਆਪਾਂ ਮਲੋਟ ਪਹੁੰਚੇ ਅੱਜ। ਸਾਰੇ ਟਰੈਕਟਰਾਂ ਦਾ ਰੇਟ ਤੇ ਮਾਡਲ ਤੁਹਾਨੂੰ ਦੱਸਾਂਗੇ ਆਪਾਂ, ਵੀਡੀਓ ਨੂੰ ਲਾਸਟ ਤੱਕ ਤੁਸੀਂ ਦੇਖਣਾ ਹੈ। ਤੇ ਤੇ ਵੀਡੀਓ ਵਧੀਆ ਲੱਗੇ ਤੇ ਲਾਈਕ ਕਰਨਾ ਵੀਡੀਓ ਨੂੰ, ਚੈਨਲ ਨੂੰ ਕਰਨਾ ਸਬਸਕ੍ਰਾਈਬ ਜੇਕਰ ਪਹਿਲੀ ਵਾਰ ਆਏ ਚੈਨਲ ਤੇ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਅਰਜੁਨ ਪੰਜ ਸੌ ਪਚਵੰਜਾ ਅਲਟਰਾ ਵਨ, ਦੋ ਹਜ਼ਾਰ ਉੱਨੀ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਸੈਂਟਰ ਗੇਅਰ ਵਿੱਚ ਟਰੈਕਟਰ ਹੈ, ਤੇਲ ਬ੍ਰੇਕ। ਟਾਇਰਾਂ ਦੀ ਗੱਲ ਕਰੀਏ ਤੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਆ ਜੀ, ਸੀਏਟ ਕੰਪਨੀ ਦੇ, ਅਗਲੇ ਗੁੱਡੀਅਰ ਦੇ। ਉਸ ਤੋਂ ਬਾਅਦ ਡੀ I ਸੱਠ ਖੜਾ ਜੀ, ਐਮ ਐਮ ਸੁਪਰ ਸੋਨਾਲੀਕਾ, ਤੇਰਾਂ ਮਾਡਲ, ਪੰਜਾਬ ਨੰਬਰ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਡਬਲ ਕਲੱਚ ਹੈ, ਸਾਈਡ ਗੇਅਰ, ਤੇਲ ਬ੍ਰੇਕ ਤੇ ਪਾਵਰ ਸਟੀਅਰਿੰਗ। ਤੇ ਟਾਇਰ ਵਗੈਰਾ ਵੇਖ ਸਕਦੇ ਹੋ, ਸੱਤਰ ਤੋਂ ਪਝੱਤਰ ਪੈਸੇ ਟਾਇਰ ਪਏ ਆ। ਉਸ ਤੋਂ ਬਾਅਦ ਆਈਸ਼ਰ ਖੜਾ, ਚੁਰਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ। ਉਸ ਤੋਂ ਬਾਅਦ ਫਾਰਮਟੈਕ ਸੱਠ, ਦੋ ਹਜ਼ਾਰ ਸੱਤ ਮਾਡਲ, ਦੋ ਪਝੱਤਰ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਬਿਲਕੁਲ ਨਵੇਂ, ਬੈਕ ਸਾਈਡ ਦੇ ਟਾਇਰ ਵੀ ਪਚਾਨਵੇਂ ਕੁ ਪਏ ਪਏ ਹੈ। ਉਸ ਤੋਂ ਬਾਅਦ ਬਾਰਾਂ ਮਾਡਲ ਖੜਾ, ਦੋ ਸੌ ਇਕਤਾਲੀ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਨਵੇਂ ਬਿਲਕੁਲ, ਬੈਕ ਸਾਈਡ ਦੇ ਟਾਇਰ ਅੱਧੇ। ਉਸ ਤੋਂ ਬਾਅਦ ਆਈਸ਼ਰ ਦੋ ਸੌ ਇਕਤਾਲੀ ਸਿੰਗਲ ਹੈ, ਇਹ ਮਾਡਲ ਹੈ ਜੀ ਇੱਕੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਤੇ ਉਸ ਤੋਂ ਬਾਅਦ ਡੀ I ਪੰਜਾਹ ਆਰ ਐਕਸ, ਵੀਹ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰ ਵਗੈਰਾ ਵੇਖ ਸਕਦੇ ਹੋ ਤੁਸੀਂ, ਅੱਸੀ ਕੇ ਪਚਾਸੀ ਪੈਸੇ ਟਾਇਰ ਪਏ ਆ, ਅਗਲੇ ਤਾਂ ਬਿਲਕੁਲ ਹੀ ਨਵੇਂ ਆ, ਸੱਤ ਪੰਜਾਹ ਸੋਲਾਂ ਦੇ। ਪਾਵਰ ਸਟੀਅਰਿੰਗ, ਤੇਲ ਬ੍ਰੇਕ ਦੇ ਵਿੱਚ ਟਰੈਕਟਰ ਹੈ, ਸਾਈਡ ਗੇਅਰ ਦੇ ਵਿੱਚ। ਉਸ ਤੋਂ ਬਾਅਦ ਅੱਠ ਸੌ ਪੱਚੀ ਐਕਸਐਮ ਇੱਕ ਸਿਲੰਡਰ ਦੇ ਵਿੱਚ ਹੈ ਜੀ ਸਵਰਾਜ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਸਤਾਰਾਂ ਮਾਡਲ ਦੀ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਅੱਸੀ ਤੋਂ ਨੱਬੇ ਪੈਸੇ ਬੈਕ ਸਾਈਡ ਦੇ ਟਾਇਰ ਹੈ ਤੇ ਅਗਲੇ ਨਵੇਂ ਬਿਲਕੁਲ ਛੇ ਸੋਲਾਂ ਦੇ।
ਕੰਮ ਹੋਏ ਮਗਰੋਂ ਕਿੱਥੇ ਚੱਲੂਗਾ?
ਉਸ ਤੋਂ ਬਾਅਦ ਛੱਤੀ ਦੀ ਖੜਾ, ਬਾਰਾਂ ਪਲੱਸ ਤਿੰਨ ਯੂਜੀ ਗੇਅਰ ਬਾਕਸ, ਸਤਾਰਾਂ ਮਾਡਲ, ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਬਿਲਕੁਲ ਨਵੇਂ।
ਤੇ ਬੈਕ ਸਾਈਡ ਦੇ ਟਾਇਰ ਵੀ ਨੱਬੇ ਕੁ ਪੈਸੇ ਪਏ ਇਹਦੇ। ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਈਡ ਗੇਅਰ ਦੇ ਵਿੱਚ ਹੈ ਜੀ। ਆਪਣੇ ਫਾਈਬਰ ਛਤਰੀ ਲੱਗੀ ਹੋਈ ਹੈ। ਅੱਠ ਸੌ ਪਚਵੰਜਾ ਖੜਾ ਉਸ ਤੋਂ ਬਾਅਦ ਆਪਣੇ ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਇਸ ਤੇ ਬਿਲਕੁਲ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਪਏ ਹੈ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਸ ਤੋਂ ਬਾਅਦ ਪੈਂਹਠ ਖੜਾ ਜੀ ਈ ਪੀ ਆਈ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਪਏ ਜੀ ਸੱਤਰ ਤੋਂ ਅੱਸੀ ਪੈਸੇ ਤੇ ਬੈਕ ਸਾਈਡ ਦੇ ਬੈਕ ਸਾਈਡ ਦੇ ਟਾਇਰ ਉਹ ਵੀ ਨੱਬੇ ਕੇ ਪੈਸੇ ਪਏ ਆ ਜੀ। ਆਪਣੇ ਐਮ ਆਰ ਐਫ ਕੰਪਨੀ ਦੇ ਟਾਇਰ ਨੇ ਸੋਲਾਂ ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਇਹ ਟਰੈਕਟਰ ਪਾਵਰ ਸਟੀਅਰਿੰਗ ਕੀਤਾ ਜੀ। ਉਸ ਤੋਂ ਬਾਅਦ ਚਾਰ ਸੌ ਪਝੱਤਰ ਖੜਾ ਹੈ ਮਹਿੰਦਰਾ ਆਪਣੇ, ਇਹ ਮਾਡਲ ਹੈਗਾ ਜੀ ਛਿਆਨਵੇਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਤੀਹ ਤੋਂ ਪੈਂਤੀ ਪੈਸੇ। ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਟਰੈਕਟਰ। ਉਸ ਤੋਂ ਬਾਅਦ ਸੋਨਾਲੀਕਾ ਖੜਾ ਜੀ ਸੱਤ ਸੌ ਚਾਲੀ, ਪੰਜਾਬ ਨੰਬਰ ਹੈ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਪਏ ਸੱਤਰ ਕੁ ਪੈਸੇ ਤੇ ਅਗਲੇ ਟਾਇਰ ਪੈਂਤੀ ਤੋਂ ਚਾਲੀ ਪੈਸੇ। ਉਸ ਤੋਂ ਬਾਅਦ ਐਮ ਐਮ ਸੱਠ ਸੁਪਰ ਸੋਨਾਲੀਕਾ, ਇਹਦਾ ਨੰਬਰ ਆਰ ਜੇ ਅਠਾਰਾਂ ਆਰ ਜੇ ਨੰਬਰ ਹੈ, ਪੰਦਰਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਅੱਸੀ ਤੋਂ ਨੱਬੇ ਪੈਸੇ ਐਮ ਆਰ ਐਫ ਦੇ ਤੇ ਬੈਕ ਸਾਈਡ ਦੇ ਟਾਇਰ ਉਹ ਵੀ ਅੱਸੀ ਤੋਂ ਪਚਾਸੀ ਪੈਸੇ ਪਏ ਆ ਗੁੱਡੀਅਰ ਦੇ। ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ, ਤੇਲ ਬ੍ਰੇਕ, ਪਾਵਰ ਸਟੀਅਰਿੰਗ। ਉਸ ਤੋਂ ਬਾਅਦ ਆਈਸ਼ਰ ਦੋ ਸੌ ਇਕਤਾਲੀ, ਗਿਆਰਾਂ ਮਾਡਲ, ਦੋ ਲੱਖ ਰੁਪਏ ਡਿਮਾਂਡ ਹੈ ਪੂਰੀ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਟਾਇਰਾਂ ਦੀ ਗੱਲ ਕਰੀਏ ਤੇ ਟਾਇਰ ਘੱਟੋ ਘੱਟ ਵੀ ਅੱਸੀ ਤੋਂ ਪਚਾਸੀ ਪੈਸੇ ਪਏ ਆ ਚਾਰੇ। ਬਾਕੀ ਹੋਰ ਅੱਗੇ ਟਰੈਕਟਰ ਖੜੇ ਹੋਏ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਉਸ ਤੋਂ ਬਾਅਦ ਖੜਾ ਜੀ ਫਾਰਮ ਟਰੈਕ ਸੱਠ, ਪੰਜਾਬ ਨੰਬਰ ਹੈ, ਦਸ ਮਾਡਲ, ਪੂਰੇ ਤਿੰਨ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਸੱਤਰ ਕੁ ਪੈਸੇ ਪਏ ਜੀ ਚਾਰੇ, ਪਾਵਰ ਸਟੀਅਰਿੰਗ ਟਰੈਕਟਰ ਹੈ। ਉਸ ਤੋਂ ਬਾਅਦ ਕਬੋਟਾ ਖੜਾ ਜੀ ਆਪਣੇ ਪਚਵੰਜਾ ਜ਼ੀਰੋ ਇੱਕ, ਪਾਵਰ ਸਟੀਅਰਿੰਗ ਦੇ ਵਿੱਚ ਤੇ ਮਿਊਜ਼ਿਕ ਸਿਸਟਮ ਲੱਗਿਆ ਟਰੈਕਟਰ ਨੂੰ, ਫਾਈਬਰ ਛਤਰੀ ਲੱਗੀ ਆ। ਟਾਇਰ ਵਗੈਰਾ ਇਹਦੇ ਅੱਸੀ ਤੋਂ ਨੱਬੇ ਪੈਸੇ ਪਏ ਆ, ਅਗਲੇ ਸੱਠ ਸੱਤਰ ਪੈਸੇ। ਕਬੋਟਾ ਹੈਗਾ ਜੀ ਇਹ, ਸਤਾਰਾਂ ਮਾਡਲ, ਚਾਰ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਤੇ ਉਸ ਤੋਂ ਬਾਅਦ ਤਿੰਨ ਸੌ ਚੌਂਹਠ ਐਨ ਸੀ ਖੜ੍ਹਾ ਜੀ, ਇਹ ਹੈ ਜੀ ਆਪਣੇ ਸਤਾਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਅੱਸੀ ਤੋਂ ਨੱਬੇ ਪੈਸੇ ਬੈਕ ਸਾਈਡ ਦੇ ਤੇ ਅਗਲੇ ਪੈਂਤੀ ਤੋਂ ਚਾਲੀ ਪੈਸੇ। ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ। ਫਾਰਮ ਟਰੈਕ ਸੱਠ ਡਬਲ ਕਲਚ ਦੇ ਵਿੱਚ ਖੜ੍ਹਾ, ਛੇ ਮਾਡਲ, ਦੋ ਲੱਖ ਰੁਪਏ ਡਿਮਾਂਡ ਹੈ ਪੂਰੀ। ਤੇ ਉਸ ਤੋਂ ਬਾਅਦ ਆਇਸ਼ਰ ਨੌ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਏ, ਪੰਜਾਬ ਨੰਬਰ। ਤੇ ਉਸ ਤੋਂ ਬਾਅਦ ਆਇਸ਼ਰ ਖੜ੍ਹਾ ਜੀ ਕਮਾਨੀਆਂ ਵਾਲਾ, ਇਹ ਆਪਣੇ ਸਤਾਨਵੇਂ ਰੇਟ ਆ ਸਤਾਨਵੇਂ ਹਜ਼ਾਰ ਰੁਪਈਆ, ਮਾਡਲ ਹੈਗਾ ਉੱਨੀ ਸੌ ਪਝੱਤਰ, ਟਾਇਰ ਬਿਲਕੁਲ ਖਤਮ ਹੈ ਟਰੈਕਟਰ ਦੇ। ਤੇ ਉਸ ਤੋਂ ਬਾਅਦ ਸੱਤ ਸੌ ਪੈਂਤੀ ਖੜ੍ਹਾ ਐਫ ਈ, ਤਰਾਨਵੇਂ ਮਾਡਲ, ਇੱਕ ਲੱਖ ਅਠਾਈ ਹਜ਼ਾਰ ਰੁਪਏ ਡਿਮਾਂਡ ਹੈ, ਨੰਬਰ ਪੰਜਾਬ ਪੀ ਬੀ ਬਾਈ ਫਾਜ਼ਿਲਕੇ ਦਾ, ਅੰਦਰ ਪੰਪ ਵਾਲਾ ਟਰੈਕਟਰ ਹੈ। ਤੇ ਟਾਇਰਾਂ ਦੀ ਗੱਲ ਕਰੀਏ ਅੱਸੀ ਤੋਂ ਅੱਸੀ ਤੋਂ ਪਚਾਸੀ ਪੈਸੇ ਬੈਕ ਸਾਈਡ ਦੇ ਟਾਇਰ ਪਏ ਹੈ ਤੇ ਅੱਧੇ ਅਗਲੇ ਟਾਇਰ ਪਏ ਹੈ ਛੇ ਸੋਲਾਂ ਦੇ। ਉਸ ਤੋਂ ਬਾਅਦ ਨਿਊ ਹੋਲੈਂਡ ਪਚਵੰਜਾ ਸੌ ਖੜ੍ਹਾ ਆਪਣੇ ਪੰਜਾਬ ਨੰਬਰ, ਦਸ ਮਾਡਲ ਹੈ ਜੀ ਇਹ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ। ਪਾਵਰ ਸਟੀਅਰਿੰਗ ਹੈ ਟਰੈਕਟਰ, ਤੇਲ ਬ੍ਰੇਕ ਹੈ, ਸਾਈਡ ਗੇਅਰ ਦੇ ਵਿੱਚ ਤੇ ਟਾਇਰ ਵਗੈਰਾ ਪਏ ਆ ਅਗਲੇ ਤਾਂ ਨੱਬੇ ਕੁ ਪੈਸੇ ਤੇ ਬੈਕ ਸਾਈਡ ਦੇ ਅੱਸੀ ਪੈਸੇ। ਉਸ ਤੋਂ ਬਾਅਦ ਆਪਣੇ ਫੋਰਡ ਖੜ੍ਹਾ ਜੀ ਛੱਤੀ ਤੀਹ, ਇਹ ਮਾਡਲ ਹੈਗਾ ਜੀ ਪੂਰਾ ਦੋ ਹਜ਼ਾਰ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਚੈੱਕ ਕਰੋ, ਹੁੱਡ ਵਾਲੀ ਛੱਤਰੀ ਨਵੀਂ ਲੱਗੀ ਹੈ, ਬੈਕ ਸਾਈਡ ਦੇ ਟਾਇਰ ਪਏ ਆ ਸੱਤਰ ਤੋਂ ਪਝੱਤਰ ਪੈਸੇ ਤੇ ਅਗਲੇ ਟਾਇਰ ਹੈਗੇ ਜਿਹੜੇ ਉਹ ਵੀ ਸੱਠ ਤੋਂ ਸੱਤਰ ਪੈਸੇ ਪਏ ਆ। ਤੇ ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ, ਇਹ ਤਾਂ ਕਬਾੜ ਵਾਸਤੇ ਟਰੈਕਟਰ ਹੈਗਾ। ਉਸ ਤੋਂ ਬਾਅਦ ਸਕੋਡ ਖੜ੍ਹਾ ਜੀ ਚਾਰ ਸੌ ਪੈਂਤੀ, ਨੜਿਨਵੇਂ ਮਾਡਲ, ਇੱਕ ਲੱਖ ਅਠਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਆਈਸ਼ਰ ਖੜ੍ਹਾ ਜੀ ਉਸ ਤੋਂ ਬਾਅਦ ਤਿੰਨ ਸੌ ਅਠਾਹਠ, ਬਾਈ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਤੇ ਨਾਲ ਦੇ ਟਾਇਰ ਪਏ ਜੀ ਅੱਸੀ ਤੋਂ ਪਚਾਸੀ ਪੈਸੇ। ਉਸ ਤੋਂ ਬਾਅਦ ਆਈਸ਼ਰ ਆਪਣੇ ਨੱਬੇ ਮਾਡਲ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ, ਅੱਸੀ ਪੈਸੇ ਟਾਇਰ ਪਏ ਜੀ ਬੈਕ ਸਾਈਡ ਦੇ ਤੇ ਅਗਲੇ ਬਿਲਕੁਲ ਗੋਲ। ਤੇ ਦੋ ਸੌ ਪੈਂਹਠ ਖੜ੍ਹਾ ਜੀ, ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ, ਸੱਠ ਤੋਂ ਸੱਤਰ ਪੈਸੇ ਟਾਇਰ ਪਏ ਹੈ ਚਾਰੀ। ਤੇ ਉਸ ਤੋਂ ਬਾਅਦ ਸੋਨਾਲੀਕਾ ਸੱਤ ਸੌ ਤੀਹ ਤਿੰਨ ਸਿਲੰਡਰ ਦੇ ਵਿੱਚ, ਦੋ ਹਜ਼ਾਰ ਤਿੰਨ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ, ਪੰਤਾਲੀ ਕੁ ਪੈਸੇ ਟਾਇਰ ਪਏ ਚਾਰੇ। ਉਸ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਟਾਰ ਦੇ ਵਿੱਚ ਹੈ ਜੀ ਇਹ, ਆਪਣੇ ਬਾਰਾਂ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਸੱਤਰ ਤੋਂ ਅੱਸੀ ਪੈਸੇ ਚਾਰੇ ਟਾਇਰ ਪਏ ਇਸਦੇ। ਤੇ ਉਸ ਤੋਂ ਬਾਅਦ ਆਪਣੇ ਸੋਨਾਲੀਕਾ ਸੱਠ ਖੜ੍ਹਾ ਜੀ, ਡੀ I ਸੱਠ ਆਰ ਐਕਸ, ਇਹ ਮਾਡਲ ਹੈਗਾ ਜੀ ਆਪਣੇ ਗਿਆਰਾਂ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਬਿਲਕੁਲ ਫਰੈਸ਼ ਨਵੇਂ ਆ ਐਮ ਆਰ ਐਫ ਦੇ ਤੇ ਬੈਕ ਸਾਈਡ ਦੇ ਟਾਇਰ ਵੀ ਸੱਤਰ ਤੋਂ ਅੱਸੀ ਪੈਸੇ ਪਏ ਆ, ਉਹ ਗੁੱਡੀਅਰ ਕੰਪਨੀ ਦੇ ਪਏ ਆ। ਤੇਲ ਬ੍ਰੇਕ ਦੇ ਵਿੱਚ ਟਰੈਕਟਰ ਹੈ, ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ। ਸੱਤ ਸੌ ਚੁਤਾਲੀ ਖੜ੍ਹਾ ਜੀ। ਉਸ ਤੋਂ ਬਾਅਦ ਆਪਣੇ ਇਹ ਮਾਡਲ ਹੈਗਾ ਜੀ ਪੂਰਾ ਦੋ ਹਜ਼ਾਰ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਪੂਰੀ, ਟਾਇਰ ਪੰਤਾਲੀ ਕੁ ਪੈਸੇ ਪਏ ਆ ਚਾਰੇ।
ਤੇ ਉਸ ਤੋਂ ਬਾਅਦ ਸੱਤ ਸੌ ਪੈਂਤੀ, ਨੜਿਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਜੇ ਬਾਰ ਪੰਪ ਵਾਲਾ ਤੇ ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਉਸ ਤੋਂ ਬਾਅਦ ਫੇਰ ਸੱਤ ਸੌ ਪੈਂਤੀ ਖੜਾ ਜੀ, ਇਹ ਵੀ ਨੜਿਨਵੇਂ ਮਾਡਲ ਹੈ ਜੀ। ਇਹਦੀ ਡਿਮਾਂਡ ਹੈ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਤੇ ਅਗਲੇ ਟਾਇਰ ਬਿਲਕੁਲ ਨਵੇਂ ਇਸ ਦੇ ਤੇ ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ। ਇਹ ਵੀ ਬਾਰ ਪੰਪ ਵਾਲਾ ਟਰੈਕਟਰ ਹੈ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਉਸ ਤੋਂ ਬਾਅਦ ਫਾਰਮ ਟਰੈਕ ਸੱਠ ਖੜਾ ਜੀ। ਇਹ ਮਾਡਲ ਹੈਗਾ ਜੀ ਆਪਣੇ ਪੂਰਾ ਦੋ ਹਜ਼ਾਰ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਇਸ ਦੇ ਬਿਲਕੁਲ ਨਵੇਂ ਹੈ, ਰੇਡੀਅਲ ਟਾਇਰ ਪਾਏ ਅਗਲੇ ਅਪੋਲੋ ਦੇ। ਐਂਡ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਆ, ਉਹ ਵੀ ਸੱਤਰ ਤੋਂ ਪਝੱਤਰ ਪੈਸੇ ਪਏ ਆ ਗੁੱਡੀਅਰ ਕੰਪਨੀ ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਉਸ ਤੋਂ ਬਾਅਦ ਸੋਨਾਲੀਕਾ ਵਰਲਡ ਟਰੈਕ ਖੜਾ ਜੀ ਸੱਠ ਆਰ ਐਕਸ। ਇਹ ਮਾਡਲ ਹੈਗਾ ਜੀ ਪੰਦਰਾਂ, ਡਿਮਾਂਡ ਹੈ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਇਸ ਦੇ ਅਗਲੇ ਟਾਇਰ ਪਏ ਜੀ ਅੱਸੀ ਤੋਂ ਨੱਬੇ ਪੈਸੇ ਤੇ ਬੈਕ ਸਾਈਡ ਦੇ ਟਾਇਰ ਅੱਧੇ। ਪਾਵਰ ਸਟੀਅਰਿੰਗ ਟਰੈਕਟਰ ਹੈ ਜੀ ਇਹ, ਤੇਲ ਬ੍ਰੇਕ ਸਾਈਡ ਗੇਅਰ ਦੇ ਵਿੱਚ ਵਰਲਡ ਟਰੈਕ ਟਰੈਕਟਰ ਹੈ ਆਰ ਐਕਸ। ਤੇ ਉਸ ਤੋਂ ਬਾਅਦ ਸੱਤ ਸੌ ਚੌਵੀ, ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਤੇ ਅਗਲੇ ਟਾਇਰ ਇਹਦੇ ਬਿਲਕੁਲ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਇਹਦੇ, ਉਹ ਘੱਟੋ ਘੱਟ ਅੱਧੇ ਪਏ ਆ ਟਾਇਰ ਬੈਕ ਸਾਈਡ ਦੇ ਵੀ। ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਪੂਰਾ ਸਾਫ਼ ਹੈ। ਆਓ ਜੀ।
आ जाओ इनके ਆ ਖੜੀ ਇੱਕ ਟਰਾਲੀ।
ਉਸ ਤੋਂ ਬਾਅਦ ਡੀ I ਸੱਠ ਸੋਨਾਲੀਕਾ ਇੰਟਰਨੈਸ਼ਨਲ ਹੈ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਘੱਟੋ ਘੱਟ ਵੀ ਅੱਸੀ ਤੋਂ ਪਚਾਸੀ ਪੈਸੇ ਪਏ ਜੀ ਚਾਰੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਉਸ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਹੈਗਾ ਜੀ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਆ ਆਪਣੇ ਸੋਨਾਲੀਕਾ ਸੱਠ ਤੋਂ ਲੈ ਕੇ ਜਿਹੜੇ ਆਪਾਂ ਤੁਹਾਨੂੰ ਲਾਸਟ ਤੱਕ ਟਰੈਕਟਰ ਦਿਖਾਵਾਂਗੇ। ਤੇ ਆ ਸਾਹਮਣੇ ਜਿਹੜੇ ਟਰੈਕਟਰ ਖੜੇ ਆ, ਆ ਸਾਰੇ ਟਰੈਕਟਰ ਹੈਗੇ ਜੀ ਕਿਸਾਨ ਟਰੈਕਟਰ ਵਾਲਿਆਂ ਦੇ। ਇਹਨਾਂ ਦਾ ਨੰਬਰ ਆਪਾਂ ਤੁਹਾਨੂੰ ਪਹਿਲੀ ਸਕਰੀਨ ਤੇ ਲਾਤਾ ਹੈ, ਉਨਾਸੀ ਸੱਤ ਸੌ ਇਕਾਹਠ ਪਚਵੰਜਾ ਸੱਤ ਸੌ ਨੰਬਰ ਹੈ। ਬਲਵਿੰਦਰ ਸਿੰਘ ਨਾਮ ਹੈ ਜੀ ਮਾਲਕ ਦਾ। ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਇਹਨਾਂ ਵਿੱਚੋਂ ਕੋਈ ਵੀ ਖਰੀਦ ਸਕਦੇ ਹੋ। ਤੇ ਕੋਈ ਵੀ ਟਰੈਕਟਰ ਦਾ ਰੇਟ ਜਿਹੜਾ ਹੈਗਾ ਫਿਕਸ ਨਹੀਂ ਹੈਗਾ। ਜੇਕਰ ਤੁਸੀਂ ਸਾਡੀ ਵੀਡੀਓ ਦੇਖ ਕੇ ਆਓਗੇ, ਤੁਹਾਨੂੰ ਪੱਚੀ ਤੋਂ ਤੀਹ ਹਜ਼ਾਰ ਰੁਪਏ ਹਰ ਟਰੈਕਟਰ ਵਿੱਚੋਂ ਲੈਸ ਮਿਲੂਗੀ। ਤੇ ਆਪਾਂ ਹੁਣ ਅੱਗੇ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ। ਉਸ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਤਾਲੀ, ਪੰਜਾਬ ਨੰਬਰ, ਅਠਾਰਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਬਿਲਕੁਲ ਨਵੇਂ ਇਹਦੇ ਤੇ ਬੈਕ ਸਾਈਡ ਦੇ ਟਾਇਰ ਵੀ ਸੱਤਰ ਤੋਂ ਅੱਸੀ ਪੈਸੇ ਪਏ ਆ। ਤੇਲ ਬ੍ਰੇਕ ਸਾਈਡ ਗੇਅਰ ਦੇ ਵਿੱਚ ਪਾਵਰ ਸਟੀਅਰਿੰਗ ਟਰੈਕਟਰ ਹੈ, ਸੀ ਐਮ ਸੀਰੀਜ਼ ਤੇ ਪਚੋ ਆਪਣੇ ਪੰਜਾਹ ਹੋਰਸ ਪਾਵਰ ਦਾ ਟਰੈਕਟਰ ਹੈ।
ਉਸ ਤੋਂ ਬਾਅਦ ਮਹਿੰਦਰਾ ਖੜਾ ਜੀ ਚਾਰ ਸੌ ਪਝੱਤਰ, ਆਪਣੇ ਛੇ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਚੈੱਕ ਕਰੋ, ਬੈਕ ਸਾਈਡ ਦੇ ਟਾਇਰ ਅੱਸੀ ਕੇ ਪੈਸੇ ਪਏ ਆ। ਤੇ ਉਸ ਤੋਂ ਬਾਅਦ ਮਹਿੰਦਰਾ ਅਰਜੁਨ ਨੋਵੋ ਖੜਾ ਛੇ ਸੌ ਪੰਜ ਡੀ I, ਸਤਾਰਾਂ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਅਗਲੇ ਟਾਇਰ ਇਹਦੇ ਨਵੇਂ ਸੱਤ ਪੰਜਾਹ ਸੋਲਾਂ ਦੇ, ਤੇ ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਪਏ ਆ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਸ ਤੋਂ ਬਾਅਦ ਆਈਸ਼ਰ ਚਾਰ ਸੌ ਪਚਾਸੀ, ਪੀ ਵੀ ਬਾਈ ਨੰਬਰ ਹੈ, ਬਾਰਾਂ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਪੈਂਹਠ ਤੋਂ ਸੱਤਰ ਪੈਸੇ ਪਏ ਚਾਰੇ। ਫਾਰਮਟੈਕ ਸੱਠ ਖੜਾ। ਉਸ ਤੋਂ ਬਾਅਦ ਤਿੰਨ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਬਾਕੀ ਤੁਸੀਂ ਕਿ ਜਿਹੜੀ ਸ਼ੋਅ ਹੈ ਜਿਹੜੀ ਰੀਪੇਂਟ ਹੋਈ ਹੈ ਦੁਬਾਰਾ ਤੋਂ। ਬਾਕੀ ਇੰਜਨ ਦਾ ਰੰਗ, ਪੇਟੀ ਦਾ ਰੰਗ ਜਿਹੜਾ ਹੈਗਾ ਉਹ ਸਾਰਾ ਓਰੀਜਨਲ ਹੈ। ਤੇ ਅੱਠ ਸੌ ਪਚਵੰਜਾ ਖੜਾ ਜੀ, ਤੇਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਬਿਲਕੁਲ ਨਵੇਂ ਇਹਦੇ, ਤੇ ਬੈਕ ਸਾਈਡ ਦੇ ਟਾਇਰ ਉਹ ਵੀ ਅੱਸੀ ਤੋਂ ਪਚਾਸੀ ਪੈਸੇ ਪਏ ਹੈ। ਡਬਲ ਲਿਫਟ ਪੰਪ ਟਰੈਕਟਰ ਹੈ ਫੋਰ ਸਟਾਰ ਦੇ ਵਿੱਚ। ਫਾਰਮਟੈਕ ਸੱਠ ਖੜਾ ਉਸ ਤੋਂ ਬਾਅਦ ਡਬਲ ਕਲੱਚ, ਤੇ ਦੋ ਹਜ਼ਾਰ ਛੇ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰੋ ਬਾਕੀ ਟਰੈਕਟਰ ਤੁਸੀਂ। ਆਪਾਂ ਟਾਇਰਾਂ ਦੀ ਗੱਲ ਕਰੀਏ ਤੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਚਾਰੇ ਟਾਇਰ ਪਏ ਇਹਦੇ। ਤੇ ਅੱਠ ਸੌ ਪਚਵੰਜਾ ਖੜਾ ਜੀ ਆਪਣੇ, ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ। ਚਾਰੇ ਟਾਇਰ ਦੇ ਨੱਬੇ ਤੋਂ ਪਚਾਨਵੇਂ ਪੈਸੇ ਪਏ ਹੈ। ਤੇ ਮਹਿੰਦਰਾ ਖੜਾ ਜੀ ਪੰਜ ਸੌ ਪਚਾਸੀ, ਨੜਿਨਵੇਂ ਮਾਡਲ, ਡਬਲ ਕਲੱਚ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਰੰਗ ਪੇਂਟ ਦਾ ਸਾਰਾ ਓਰੀਜਨਲ ਹੈ, ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ ਟਰੈਕਟਰ ਨੂੰ। ਤੇ ਟਾਇਰ ਪਏ ਆ ਜੀ ਅੱਸੀ ਤੋਂ ਪਚਾਸੀ, ਨੱਬੇ ਕੇ ਪੈਸੇ ਟਾਇਰ ਕਹਿ ਸਕਦੇ ਆਪਾਂ ਚਾਰੇ। ਅੱਠ ਸੌ ਪਚਵੰਜਾ ਖੜਾ ਜੀ ਆਪਣੇ, ਸੱਤ ਮਾਡਲ ਹੈ ਜੀ ਇਹ, ਪੂਰੇ ਤਿੰਨ ਲੱਖ ਰੁਪਏ ਡਿਮਾਂਡ ਹੈ। ਅਗਲੇ ਟਾਇਰ ਬਿਲਕੁਲ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਪਏ ਹੈ। ਉਸ ਤੋਂ ਬਾਅਦ ਆਪਣੇ ਫਾਰਮਟੈਕ ਪੰਤਾਲੀ ਖੜਾ ਜੀ, ਫੋਰਡ ਦੀ ਸ਼ੋ ਵਾਲਾ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ। ਇਹ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਜੌਨ ਡੀਅਰ ਤਰਵੰਜਾ ਦਸ ਖੜਾ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਬਿਲਕੁਲ ਗੋਲ ਕੱਸੇ ਹੋਏ, ਬੈਕ ਸਾਈਡ ਦੇ ਟਾਇਰ ਘੱਟੋ ਘੱਟ ਪੰਤਾਲੀ ਕੇ ਪੈਸੇ ਪਏ ਹੈ।
ਤੇ ਡੀ I ਪੰਜਾਹ ਖੜਾ ਜੀ ਸੋਨਾਲੀਕਾ ਪਾਵਰ ਪਲੱਸ ਦੇ ਵਿੱਚ, ਪਾਵਰ ਸਟੀਅਰਿੰਗ, ਤੇਲ brake, double clutch, double distributor. ਇਹ ਮਾਡਲ ਹੈਗਾ ਜੀ ਅਠਾਰਾਂ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ ਇਹਦੇ। ਅਗਲੇ ਟਾਇਰ ਹੈਗੇ ਸੀਏਟ ਦੇ ਤੇ ਬੈਕ ਸਾਈਡ ਦੇ ਜੇ ਕੇ ਸੋਨਾ ਨੰਬਰ ਇੱਕ ਦੇ ਚੌਦਾਂ ਨੂੰ ਅਠਾਈ ਦੇ। ਸੱਤ ਸੌ ਚੁਤਾਲੀ ਖੜਾ ਜੀ, ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਚਾਰੇ ਅੱਧੇ ਕਹਿ ਸਕਦੇ ਆਪਾਂ। ਉਸ ਤੋਂ ਬਾਅਦ ਡੀ I ਸੱਠ ਖੜਾ ਜੀ ਸੋਨਾਲੀਕਾ ਆਪਣੇ, ਇਹ ਮਿਨੀ ਸੱਠ ਹੈਗਾ ਜੀ ਤਿੰਨ ਸਿਲੰਡਰ ਦੇ ਵਿੱਚ। ਆਪਣੇ ਮਾਡਲ ਹੈਗਾ ਜੀ ਬਾਰਾਂ, ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਹੈ। ਤੇਲ ਬ੍ਰੇਕ ਟਰੈਕਟਰ, ਸਾਈਡ ਗੇਅਰ ਤੇ ਕੰਡੀਸ਼ਨ ਚੈੱਕ ਕਰੋ ਬਾਕੀ ਟਰੈਕਟਰ ਦੀ। ਉਸ ਤੋਂ ਬਾਅਦ ਸੱਤ ਸੌ ਪੰਜਾਹ ਸੋਨਾਲੀਕਾ, ਮਾਡਲ ਹੈਗਾ ਜੀ ਚੌਦਾਂ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰ ਚਾਰੇ ਬਿਲਕੁਲ ਨਵੇਂ ਟਰੈਕਟਰ ਦੇ, ਐਮ ਆਰ ਐਫ ਦੇ ਬੈਕ ਸਾਈਡ ਦੇ ਤੇ ਅਗਲੇ ਟਾਇਰ ਉਹ ਵੀ ਐਮ ਆਰ ਐਫ ਦੇ ਸੱਤ ਪੰਜਾਹ ਸੋਲਾਂ ਦੇ, ਸਾਈਡ ਗੇਅਰ, ਤੇਲ ਬ੍ਰੇਕ। ਤੇ ਉਸ ਤੋਂ ਬਾਅਦ ਡੀ I ਪੈਂਤੀ ਸੋਨਾਲੀਕਾ ਖੜਾ, ਪਾਵਰ ਸਟੀਅਰਿੰਗ, ਪੰਦਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਇਹ ਟਰੈਕਟਰ ਹੈਗਾ ਜੀ ਤੇਲ ਬ੍ਰੇਕ, ਸਾਈਡ ਗੇਅਰ ਦੇ ਵਿੱਚ, power steering, double lift pump. ਉਸ ਤੋਂ ਬਾਅਦ ਫਾਰਮਟੈਕ ਚੈਂਪੀਅਨ ਖੜਾ ਪੰਜ ਮਾਡਲ ਤੇ ਇਹਦੀ ਡਿਮਾਂਡ ਹੈ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਟਾਇਰ ਚਾਲੀ ਤੋਂ ਪੰਤਾਲੀ ਪੈਸੇ ਚਾਰੀ ਅਪੋਲੋ ਦੇ, ਅਗਲੇ ਜੇਕੇ ਦੇ। ਤੇ ਅੱਗੇ ਹੋਰ ਆਪਾਂ ਟਰੈਕਟਰ ਦਿਖਾਉਂਦੇ ਤੁਹਾਨੂੰ, ਵੀਡੀਓ ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ।